ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ।
ਤਹਿਸੀਲ ਬਟਾਲਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਦਿਖਾਉਣੀਆਂ, ਜਿਨ੍ਹਾਂ ਵਿੱਚ 3 ਸੂਈਆਂ ਤੇ 2 ਗੱਭਣਾਂ ਆ। ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਅੱਜ ਉੱਧਰ ਥੋੜਾ ਪ੍ਰੋਗਰਾਮ ਚੱਲਣ ਦਿਆ, ਉਹਦੇ ਕਰਕੇ ਅੱਜ ਪਸ਼ੂ ਇੱਧਰ ਬੰਨੇ ਆ। ਤੇ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇਕੱਲਾ ਇਕੱਲਾ ਪਸ਼ੂ ਚੰਗੀ ਤਰ੍ਹਾਂ ਜਿਹੜਾ ਵਿਖਾਇਆ ਜਾਵੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਆ। ਤੇ ਵਿਕ ਗਿਆ ਸੀ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ, ਵੇਖ ਗਿਆ। ਹੋਰ ਵੀ ਹੁਣ ਮਹੀਆਂ ਲਈਆਂ ਸੀ, ਉਹ ਦੋ ਵੀਰ ਹੀ ਕੋਲ ਕਾਰੀਗਰੀ ਲੈ ਗਏ ਇਹਨੂੰ ਵੀ।
ਉਹ ਅੱਛਾ, ਉਦਣ 10 ਮੱਝਾਂ ਪਾਈਆਂ, 10 ਦੀਆਂ 10 ਹੀ ਵਿਕ ਗਈਆਂ।
10 10 ਤੁਸੀਂ ਚਾਰ ਪੰਜ ਮਹੀਆਂ ਲਿਆਂਦੀ, ਸਿੱਧੀਆਂ ਹੀ ਵਿਕ ਜਾਂਦੀਆਂ ਰਹੀਆਂ। ਹੁਣ ਵੀ ਮਹੀਆਂ ਮੰਗਣ ਦੇ ਵਿੱਚੋਂ ਬੰਦੇ, ਭਾਅ ਬੜੇ ਚੰਗੇ ਆ, ਮਹੀਆਂ ਸਾਰੀਆਂ ਚੰਗੀਆਂ ਆ।
ਠੀਕ ਆ। ਤੇ
ਵਪਾਰੀਆਂ ਨੇ ਵੇਚਣ ਵਾਲਿਆਂ ਦੇ ਮਤਲਬ ਨਾ ਬਾਹਰ ਬਾਜ਼ਾਰ ਉੱਚਾ ਆ।
ਪ੍ਰੋਗਰਾਮ ਚੱਲਣ ਦਿਆ ਪੂਰਾ ਫਿਰ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕੱਲ ਸ਼ਾਮ ਨੂੰ ਹੋ ਜਾਣਾ ਉੱਧਰੋਂ ਵਿਹਲੇ ਹੋਣਾ ਫਿਰ, ਤੇ ਫਿਰ ਪਰਸੋਂ ਤੋਂ ਅੱਗੇ ਵਾਂਗੂ ਹੀ ਫਿਰ।
ਹਾਂਜੀ ਹਾਂਜੀ, ਕੱਲ੍ਹ ਨੂੰ ਆਉਣਾ ਵੇਲੇ ਜੀ।
ਅੱਜ ਤਾਂ ਆਈਆਂ ਮੱਝਾਂ ਵੀ ਇੱਧਰ ਹੀ ਬੰਨੀਆਂ ਵਾ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਹੈ ਇਹ ਤੋਂ ਹੀ ਕਰ ਲਈ।
ਹਾਂਜੀ ਹਾਂਜੀ, ਦੋ ਗੱਭਣਾਂ, ਚਾਰ ਤਿੰਨ ਤਿੰਨ ਚਾਰ ਮਹੀਆਂ ਸੂਈਆਂ ਆ।
ਤੇ ਜਿਹੜੀ ਪਹਿਲੇ ਨੰਬਰ ਤੇ ਗੱਭਣ ਆ, ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ 12-13 ਕਿਲੋ ਦਊਗੀ।
ਅੱਛਾ,
ਉਹ ਤਾਂ ਆਂਦੇ ਆ ਤੇ 12-13 ਕਿਲੋ ਦਿੰਦੇ ਆ, ਗੱਭਣ ਹੁਣ ਚਲੋ ਚਾਹੀਦਾ ਵੀ ਇਹਨਾਂ ਦਿਨਾਂ ਜਿੰਨੀ ਭਲੀ ਭਲਾਈ ਝੋਟੀ ਹੈ।
ਇਹ ਆ ਵੀ ਅੰਦਾਜ਼ਾ ਹੀ ਆ, ਵੱਧ ਵੀ ਕੱਢ ਸਕਦੀ ਤੇ ਘੱਟ ਵੀ ਕੱਢ ਸਕਦੀ ਆ ਹਨਾ।
ਅੰਦਾਜ਼ਾ ਹੀ ਆ। ਨਹੀਂ, ਇਹਨਾਂ ਦੇ ਜੂਗੀ ਦੁੱਧ ਇਹ ਮਹੀਨਾ ਦਿਨ ਪੂਰੇ ਅੱਜ ਹੋ ਗਏ 10 ਮਹੀਨੇ, ਇਹ 5-6 ਦਿਨ ਲੈ ਜਾਣੀ ਝੋਟੀ ਨੇ।
ਅੱਛਾ, ਚਲੋ ਖੋਲੋ ਹਾਂ ਫਿਰ ਤੋਰੀਏ। ਤੇ ਥਣ ਵੀ ਇਹਦੇ ਇੱਕ ਵਾਰੀ ਆਪਾਂ ਲਾਗੇ ਤਾਂ ਦੇਖ ਸਕਦੇ ਆ।
ਬਾਕੀ ਥੱਲੇ ਬੜੀ ਸਾਫ ਸੁਥਰੀ ਆ।
ਇਹ ਥਣਾਂ 'ਚ ਦੁੱਧ ਪਾਉਣਾ ਹੈ, ਇਹਨੇ ਭਰਨਾ ਹੈ ਜੀ।
ਹੋਰ ਬੜੀ ਸਾਫ ਸੁਥਰੀ ਝੋਟੀ ਹੈ।
ਬਾਕੀ ਅਜੇ ਆਈ ਵੀ ਹੋਣੀ ਆ, ਥੋੜਾ ਚਿਰ ਹੀ ਹੋਇਆ ਵਾ ਇਹਨੂੰ ਲੱਥੀ ਨਾ।
ਵਧੀਆ ਗਾਂ ਲਈ ਜਾਓ, ਉਦੋਂ ਮੋੜ ਮੋੜ ਲਿਆਓ।
ਠੀਕ ਆ, ਚੱਲ ਇਹ ਤੇ ਵਿਖਾਤੀ ਆ ਜਿਹੜੀ।
ਆਹ ਦੇਖ ਸਕਦੇ ਜੀ। ਤੇ ਇੱਕ ਵਾਰੀ ਥਣ ਤੁਹਾਨੂੰ ਬਹਿਣੀ ਵਾਲੇ ਪਾਸੇ ਤੋਂ ਵੀ ਦਿਖਾ ਦਈਏ।
ਬਹੁਤ ਚੰਗੀ ਝੋਟੀ।
ਆਹ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇੱਧਰ ਵਿਖਾਓ ਥੱਲੇ ਝੋਟੀ।
ਅਜੇ ਤਿਆਰ ਹੋਣੀ ਆ।
ਇਹ 5-4 ਦਿਨ ਰਹਿੰਦੀ ਝੋਟੀ, ਵੇਖਿਓ ਪਾਉਂਦੀ ਕਦਾਂ।
ਕਿੰਨਾ ਤੇ ਮੁੱਲ ਫਿਰ ਕਿੰਨਾ ਰੱਖਣਾ ਇਹਦਾ?
ਇੱਧਰੋਂ ਥਾਣੋਂ ਖਲੋਂ ਵਿਖਾਓ ਪਿੱਛੋਂ ਇਹ ਕਰੀ। ਮੁੱਲ ਤੇ ਵੀਰ ਜੀ ਕਰਨਾ ਆ ਵੀ ਪਹਿਲੇ ਪਹਿਲੇ ਫੋਨ ਦੇ ਵਿੱਚ ਨਹੀਂ ਆਇਆ, ਸ਼ਾਮਾਂ ਨੂੰ ਵੀਡੀਓ ਪੈਣੀ ਆ।
ਅੱਛਾ, ਹਾਂਜੀ
ਜਿਹੜਾ ਵੇਖ ਗਿਆ ਮਾਲ ਵੇਖ ਗਿਆ, ਸਵੇਰੇ ਤੁਹਾਡੇ ਕੋਲ ਫੋਨ ਨਹੀਂ ਚੁੱਕੇ ਜਾਣੇ, ਤੁਹਾਨੂੰ ਪਤਾ।
ਹਾਂਜੀ ਹਾਂਜੀ,
ਮੁੱਲ ਇਹਦਾ 70,000 ਕਰ ਦਈਏ।
70,000 ਕਰ ਦਈਏ ਕਮਾਂਦਾ ਨੇ ਚ ਆਪ ਹੀ ਕਰ ਦੋ।
ਹਾਂਜੀ, ਦੱਸੋ ਕਿੰਨਾ ਕਰ ਦਈਏ? ਦੇ ਨਾ ਜਿੰਨਾ ਤੁਸੀਂ ਕਹੋਗੇ।
3000 ਛੱਡ ਦਈਏ।
ਹਾਂ ਨਾ ਵੀਰ ਜੀ, ਜੇ ਜੋ ਛੋੜ ਹੀ ਕਰਨੀ 62,000 ਦੀ ਝੋਟੀ ਦੇਣੀ ਆ।
ਅੱਛਾ, 62,000 ਦੀ।
ਝੋਟੀ ਤੇ 70 ਦੀ ਵੀ ਵਿਕਦੀ ਆ।
ਅੱਛਾ, ਤੇ 62,000 ਦੀ ਦੇ ਦੇਣੀ ਹੈ।
ਹਾਂਜੀ, 62,000 ਦੀ ਦਵਾਂਗੇ।
ਚਲੋ ਆ ਵੀ ਤੋਰ ਦੋ ਇਹ।
ਆ ਵੀ ਨੀਲੀ ਰਾਵੀ ਦੀ ਮੈਂ ਤੀਜਾ ਸੂਆ, ਵੇਖੋ ਕੱਲਾ ਟੱਪ ਲਾਈ ਫਿਰਦੀ, 10 12 13 ਕਿਲੋ ਦੁੱਧ ਵਾਲੀ ਆ।
ਠੀਕ ਆ।
ਪਰੇ ਪੁੱਤ।
ਵੇਖੋ ਕਿੱਦਾਂ ਦੀ ਮਹੀਂ ਆ।
ਆਹ ਦੇਖ ਸਕਦੇ ਜੇ।
ਥੱਲਿਓਂ ਵੇਖੋ ਸਫਾਈਆਂ।
ਬਾਕੀ ਆਹ ਦੇਖ ਸਕਦੇ ਇੱਧਰ ਦਿਆ ਕੰਮ ਚੱਲਣ।
ਵੇਖੋ ਥੱਲੇ ਬੜੀ ਸਾਫ ਆ। ਹਾਂ, ਵੇਖੋ ਕਿੱਡਾ ਵਿਰਲਾ ਲੱਗਾ ਹੈ। ਦੁੱਧ ਵੀ 12-13 ਕਿਲੋ ਮਹੀਂ ਦਾ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਇਹਦਾ 75,000 ਜੇ।
ਅੱਛਾ, ਤੇ ਕਿੰਨੇ ਦੀ ਕਰਨੀ ਆ?
ਹਾਂਜੀ। ਦੱਸੋ ਕਿੰਨੇ ਦੇ ਦਈਏ, ਮਹੀਂ ਚੰਗੀ ਜੇ।
ਪੂਰੇ 70 ਦੀ।
276 ਚ ਛੱਡ ਦਈਏ।
ਅੱਛਾ, 68,000 ਦੀ।
ਹੋਰ ਹਜ਼ਾਰ ਛੱਡ ਦਈਏ, 67,000 ਦੀ ਹਾਂ ਨਾ ਹੀ ਦੇਣੀ ਹੈ।
67,000 ਦੀ ਇਹ ਵੀ ਦੇ ਦੇਣੀ ਆ।
ਖੋਲ ਖੋਲ।
ਤੇ ਆਹ ਹੁਣ ਸੂਈਆਂ ਆ ਗਈਆਂ ਗਾੜੀ।
ਇਹਨੂੰ ਤੀਜਾ ਦਿਨ ਜੇ ਝੋਟੀ ਨੂੰ ਸੂਈ ਨੂੰ ਬੋਲਾ ਵੰਡਿਆ ਜੇ।
ਅੱਛਾ।
ਵੀਰ ਜੀ, ਲੇਵਾ ਥੋੜਾ ਘੱਟ ਝੋਟੀ ਹੁੰਦੀ ਜੇ।
ਅੱਛਾ।
ਦੁੱਧ 8-9 ਕਿਲੋ ਬੋਲਾ ਹੀ ਤਿਆਰ ਹੋ ਗਈ, ਦੁੱਧ 12 ਕਿਲੋ ਝੋਟੀ ਦੇ ਦੂਗੀ। 8 ਵਜੇ ਸਵੇਰ ਦੀ ਚਵਾਈ ਜੇ।
ਅੱਛਾ।
ਹਾਂਜੀ, ਕੋਈ ਮਨੇਰ ਦੀਆਂ ਮਈਆਂ ਨਹੀਂ ਚੋਈਆਂ ਨੂੰ ਦੁੱਧ ਦੀ ਲੋੜ ਹੀ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਲਈ ਆਏ?
ਦੁੱਧ 12 ਕਿਲੋ ਤੋਂ ਬਾਅਦ ਝੋਟੀ ਦਊਗੀ, ਤਿਆਰੀ ਹੋਣੀ ਹੈ।
ਹੁਣ ਕਿੰਨਾ ਜੇ?
ਹੁਣ ਇਹ ਵਕਤ 8-9 ਕਿਲੋ ਬੋਲਾ ਵੰਡਿਆ ਹੋਊਗਾ ਜੀ।
ਤੋਰੋ ਫਿਰ ਇੱਕ ਵਾਰੀ।
2 ਕਿਲੋ ਦੀ ਵੀਰ ਜੀ ਗਾੜੀ ਹੋਊਗੀ ਹੋਣੀ।
ਠੀਕ ਹੈ ਜੀ।
ਹਾਂਜੀ, ਮਗਰ ਕੱਟੀ ਜੇ।
ਬਾਕੀ ਸੂਈਆਂ ਸਵਾਈਆਂ ਵਾ, ਚਵਾਈ ਹੋ ਜਾਣੀ ਆ ਦੋ ਦੋ ਟਾਈਮ। ਆਪਣੀ ਦੋ ਦੋ ਟਾਈਮ ਚਵਾਈ ਕਰਕੇ ਖੜੋ ਜੀ।
ਲੈ
ਆਜੋ ਲੈ ਆਓ।
ਬਹੁਤ ਚਵਾਈ ਚੰਗੀ ਝੋਟੀ ਦੀ, ਬਹੁਤ ਸਾਫ ਸੁਥਰੀ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 72,000।
72,000 ਆ।
ਹਾਂਜੀ।
70 ਚੋਂ ਕਿੰਨੀ ਛੋਟ ਕਰ ਦਈਏ?
ਦੱਸੋ ਕਿੰਨੀ ਕਹੋਗੀ?
3000 ਛੱਡ ਦਈਏ।
ਛੱਡ ਦਾਂਗੇ।
67,000 ਦੀ ਇਹ ਵੀ ਹੋ ਜਾਊਗੀ ਹਨਾ।
ਵੱਡੀ ਝੋਟੀ ਆ।
ਤੇ ਬਾਕੀ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਆ ਆਪਾਂ।
ਖੋਲ ਮਰਲੀ।
ਲਿਆਓ ਅਗਲੀ ਵੀ ਖੋਲ ਕੇ ਲਿਆਓ। ਉਹ ਕਿੰਨਵਾਂ ਸੂਆ ਸੂਈ ਆ?
ਉਹ ਵੀ ਦੂਜਾ ਸੂਆ ਝੋਟੀ ਸੂਈ ਜੇ, ਪਰਸੋਂ ਦੀ ਸੂਈ ਜੇ, ਮਗਰ ਉਹਦੇ ਕੱਟਾ ਜੇ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਦੁੱਧ ਵੀਰ ਜੀ ਉਹ ਵੀ 10 ਲੀਟਰਾਂ ਤੋਂ ਬਾਹਰ ਹੀ ਜਾਊਗੀ। ਚਾਹੀਦਾ ਬੋਲਾ 6 7 8 ਕਿਲੋ ਹੋਣਾ, ਅੱਜ ਹੀ ਆਈ ਜੀ ਉਹ।
ਅੱਛਾ, ਹੁਣ ਕਿੰਨਾ ਕੁ?
ਉਹ 8 ਕਿਲੋ ਆਂਦੇ ਆ, ਭਾਵੇਂ ਨੂੰ 7 ਕਿਲੋ ਆ ਗਏ, 6 ਕਿਲੋ।
ਠੀਕ ਹੈ,
ਥਣਾਂ ਦੀ ਜਵਾਬ ਸਮਾ ਇੱਕ ਨੰਬਰ ਹੋਊਗਾ। ਵੱਡੀ ਝੋਟੀ ਆ, ਵੇਖੋ ਲੇਵਾ ਲੂਆ ਕਿੱਦਾਂ ਦਾ, ਕਿੱਦਾਂ ਦੀ ਛਾਈ ਹੈ ਝੋਟੀ ਦੇ।
6-7 ਕਿਲੋ ਕਹਿੰਦੇ ਮੌਕੇ ਤੇ ਹੋ ਸਕਦਾ।
ਉਹ ਤਾਂ 8 9 8 ਕਿਲੋ ਕਹੀ ਜਾਂਦੇ ਆ, ਹੁਣੇ ਆਈ ਆ, ਲੱਦ ਕੇ ਲੈ ਆਂਦੀ ਆ ਧਾਰਾਂ ਮਾਰ ਕੇ।
ਠੀਕ ਹੈ, ਹਜੇ ਅੱਜ ਪਾਸ ਕਰਕੇ ਲਿਆਂਦੀ ਆ।
ਅਗਲੇ ਨਾਲ ਅਗਲਾ ਪਿਛਲਾ ਪਿਛਲਾ ਕਿਤੇ ਚਵਾਈ ਲੱਗੀ ਉਹ ਝੋਟੀ ਨੂੰ ਕਾਹਨੂੰ ਗੱਲਾਂ ਕਰੇ।
ਤੇ ਥਣ ਪੂਰੇ ਜੇ ਉਤਰਾ?
ਵੀਰ ਜੀ, ਕਿਤੇ ਇੱਕ ਧਾਰ ਥਣ ਦੇ ਥਣ ਤੇ ਫਰਕ ਹੋਊਗਾ।
ਥਣ ਪੂਰੇ ਆ।
ਹਾਂਜੀ, ਛੇ ਮਹੀਨੇ ਦੇ ਧਾਰ ਥਣ ਚ ਨਾ ਇੱਕ ਧਾਰ ਦਾ ਫਰਕ ਹੋਊਗਾ।
ਤੇ ਮੁੱਲ ਫਿਰ?
ਮੁੱਲ ਦਾ 72,000।
72,000 ਆ।
ਹਾਂਜੀ।
ਤੇ ਵਿੱਚੋਂ ਕਰਨਾ ਕੋ ਮਾਨਤਾਨ?
70 ਦੀ ਦੇ ਦਈਏ, ਵੱਡੀ ਝੋਟੀ ਆ।
2-3 ਹਜ਼ਾਰ ਹੋਰ ਛੱਡ ਦਈਏ।
ਉਹ ਵੀ 67,000 ਦੀ ਝੋਟੀ ਆ ਨਾ ਨਹੀਂ।
ਅੱਛਾ, ਇਹ ਵੀ 67,000 ਦੀ।
ਹਾਂਜੀ।
ਠੀਕ ਆ।
ਲਿਆ ਵੀ। ਨਾ ਬਈ।
ਹੁਣ ਇੱਕ ਐਂਡ ਤੇ ਤੁਹਾਨੂੰ ਦਿਖਾਉਣੀ ਆ ਵਾਲੀ।
ਇਹਦੇ ਮਗਰ ਕੱਟੀ ਜੇ, ਇਹ 10 ਦਿਨਾਂ 12 ਦਿਨਾਂ ਦੀ ਸੂਈ ਜੇ।
ਠੀਕ ਹੈ ਜੀ।
ਹਾਂਜੀ, ਬਹੁਤ ਚਵਾਈ ਆ ਲੱਗੀ ਕਿਤੇ ਮਹੀਂ ਨੂੰ। ਇਹ ਵੀ ਅੱਜ ਹੀ ਆਈ ਜੇ।
ਇਹ ਵੀ ਕਹਿੰਦੇ ਕਿ ਅੱਜ ਹੀ ਆਈ ਆ। ਬੱਚੇ ਇਹਨਾਂ ਦੇ ਆ ਬੱਚੇ ਜੇ?
ਲੈ ਆ। ਹਾਂ, ਨਹੀਂ, ਇਹਨਾਂ ਦੇ ਬੱਚੇ ਅੰਦਰ ਹੀ ਆ, ਤਾਜ਼ੇ ਬੱਚੇ ਤੀਜੀ ਮਹੀਂ ਦੇ।
ਅੱਛਾ।
ਇਹ 10 12 ਦਿਨਾਂ ਦਾ ਬੱਚਾ ਮਗਰ ਕੱਟੀ ਜੇ ਇਹਦੇ।
ਅੱਛਾ, ਇਹਦੇ ਮਗਰ ਕੱਟੀ ਆ, 10-12 ਦਿਨਾਂ ਦਾ ਬੱਚਾ ਜਿਹੜਾ ਇਹਦੇ ਮਗਰ ਕਹਿੰਦੇ।
ਹਾਂ।
ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ? ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ 8 ਕਿਲੋ ਚਵਾ ਕੇ ਦੇਣਾ ਹੈ।
8 ਕਿਲੋ ਠੀਕ ਆ।
ਹਾਂਜੀ।
ਤੇ ਕਿੰਨੇ ਦੀ ਕਰਨੀ ਆ ਇਹ?
65,000 ਦੇ ਦੀ।
ਨਹੀਂ, 65 ਦੀ ਨਾ ਦਈਏ, 62,000 ਦੀ ਦੇ ਦਈਏ।
ਚੰਗੀ ਜੇ ਮਹੀਂ, ਵੱਡੀ ਜੇ, ਬਾਕੀ ਇਹ ਸਾਂਭਣ ਵਾਲੀ ਹੈ। 60 ਦੀ।
ਅੱਛਾ, 60,000 ਦੀ।
ਹੋਰ ਕਰ ਦਈਏ ਮਾਣ?
ਤੁਹਾਡੀ ਮਰਜ਼ੀ ਆ।
1000 ਛੱਡ ਦਾਂਗੇ 60 ਚੋਂ ਵੀ।
ਅੱਛਾ, 60 ਚੋਂ ਵੀ 1000 ਛੱਡ ਦੇ।
1000 ਛੱਡ ਦਾਂਗੇ। ਝੋਟੀ ਵੇਖੋ ਕਿੱਦਾਂ ਦੀ, ਮਗਰ ਵੀ ਕੱਟੀ ਜੇ।
ਠੀਕ ਆ। ਤੇ ਜਿਹੜੀ ਆਹ ਮੱਝ ਜੇ?
ਇਹ ਵਿਕੀ ਜੀ, ਸਾਈ ਪਾਈ ਇਹਦੀ।
ਅੱਛਾ, ਇਹ ਵੀ ਸੌਦਾ ਹੋਇਆ ਵਾ, ਸਾਈ ਪਈ ਆ ਇਹਦੀ, ਅਜੇ ਜਾਣੀ ਆ।
ਹਾਂਜੀ ਹਾਂਜੀ।
ਤੇ ਬੱਚੇ ਇਹਨਾਂ ਦੇ?
ਬੱਚਾ ਤਾਜੇ ਵੀ ਬੱਚੇ ਇਹਨਾਂ ਦੇ।
ਹਾਂ, ਦੇਖ ਸਕਦੇ ਜੀ, ਇੱਕ ਦਾ ਬੱਚਾ ਬਾਹਰ ਆ ਤੇ ਦੋ ਬੱਚੇ ਆ।
ਆਹ ਵੇਖੋ ਜਿਹੜੀ ਝੋਟੀ 67,000 ਦੀ, ਉਹਦੇ ਮਗਰ ਕੱਟੀ ਜੇ।
ਬਾਹਰ ਜਿਹੜੇ ਦੋ ਬੱਚੇ ਸੀ, ਉਹਨਾਂ ਚੋਂ ਇੱਕ ਬੱਚਾ ਐਂਡਲੀ ਮੱਝ ਦਾ ਸੀ,
ਆਹ ਜਿਹਨਾਂ ਦਾ ਦੂਜਾ ਮਾਰਾ ਐਂਡਲੀ ਮਹੀਂ ਦਾ ਆਹ ਤਾਜ਼ਾ ਬੱਚਾ।
ਕੱਟੀ ਆ।
ਜਿਹੜੀ ਦੂਜੀ ਮਹੀਂ ਨਾ ਦੂਜਾ ਉਹਦਾ ਤਾਜ਼ਾ ਬੱਚਾ ਮਗਰ ਬਾਹਰ ਨਾੜੂ ਦਾ ਜਿਹਦਾ 67,000 ਜਿਹੜੀ ਅੱਜ ਹੀ ਆਈ ਉਹ ਵੀ।
ਠੀਕ ਹੈ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਜੀ।
ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਖੜੇ ਜੀ।
ਆਣ ਕੇ ਤਸੱਲੀ ਕਰਕੇ ਖੜੇ, ਤਾਜ਼ੀਆਂ ਮਹੀਆਂ ਚੋ ਕੇ ਤਸੱਲੀ ਕਰਕੇ ਖੜੇ।
ਜੋ ਵੀ ਇੱਥੋਂ ਹੀ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ। ਠੰਡ ਦਾ ਮੌਸਮ ਹੈ, ਹਰ ਕਿਸੇ ਦੀ ਆਪੋ ਆਪਣੀ ਸੇਵਾ ਆ।